ਸਾਡੇ ਕੋਲ ਇੱਕ ਸ਼ਬਦ ਆ ਸਾਰ। ਇਹ ਸੱਸੇ ਕੰਨਾ ਰਾਰਾ ਵੀ ਲਿਖਿਆ ਹੁੰਦਾ, ਸੱਸੇ ਕੰਨਾ ਰਾਰੇ ਨੂੰ ਔਂਕੜ ਸਾਰ ਉਵੇਂ ਵੀ ਲਿਖਿਆ ਹੁੰਦਾ। ਇਹ ਸ਼ਬਦ ਗੁਰਬਾਣੀ ਵਿੱਚ ਬਹੁਤ ਵਾਰ ਵਰਤਿਆ ਗਿਆ। ਸਾਰ ਦਾ ਅਰਥ ਲੋਹਾ ਵੀ ਹੁੰਦਾ ਅਤੇ ਸਾਰ ਕਿਸੇ ਕਹਾਣੀ ਦਾ ਨਿਚੋੜ, ਉਹਨੂੰ ਵੀ ਸਾਰ ਕਹਿੰਦੇ ਨੇ। ਕਿਸੇ ਪੈਰੇ ਦਾ ਸਾਰ ਅਕਸਰ ਹੀ ਵਿਦਿਆਰਥੀਆਂ ਨੂੰ ਪੇਪਰਾਂ 'ਚ ਆਉਂਦਾ ਹੁੰਦਾ ਸੀ ਕਿ ਇਸ ਪੈਰੇ ਦਾ ਸਾਰ ਲਿਖੋ, ਪ੍ਰੈਸੀ ਕਹਿੰਦੇ ਆ ਜਿਹਨੂੰ। ਨਿਚੋੜ ਮਤਲਬ ਲੋਹਾ ਇੱਕ ਅਰਥ ਬਣ ਗਿਆ, ਇੱਕ ਨਿਚੋੜ ਬਣ ਗਿਆ। ਗੁਰਬਾਣੀ ਦੇ ਵਿੱਚ ਸਾਰ ਨੂੰ ਨਿਚੋੜ ਦੇ ਰੂਪ 'ਚ ਲਿਆ ਗਿਆ, ਲੋਹੇ ਦੇ ਤੌਰ 'ਤੇ ਵੀ ਇਸ ਦਾ ਪ੍ਰਯੋਗ ਕੀਤਾ ਗਿਆ। ਜਦੋਂ ਜ਼ਿੰਦਗੀ ਦੇ ਵਿੱਚ ਗਿਆਨ ਇਕੱਠਾ ਕਰਦੇ ਹਾਂ ਜਾਂ ਗਿਆਨ ਮਿਲਦਾ ਸਾਨੂੰ, ਤਾਂ ਉਹਦੇ ਵਿੱਚੋਂ ਜਿਹੜਾ ਨਿਚੋੜ ਗਿਆਨ ਹੁੰਦਾ ਉਹਨੂੰ ਸਾਰ ਗਿਆਨ ਕਹਿੰਦੇ ਨੇ। ਉਹ ਤੱਤ ਗਿਆਨ ਹੁੰਦਾ, ਅਸਲੀਅਤ ਹੁੰਦੀ ਆ ਤੱਤ। ਜਿਵੇਂ ਦਹੀਂ ਰਿੜਕ ਕੇ ਮੱਖਣ ਤੱਤ ਨਿਕਲਦਾ, ਉਵੇਂ ਜ਼ਿੰਦਗੀ ਦੇ ਵਿੱਚੋਂ ਸੱਚ ਦਾ ਗਿਆਨ ਉਹ ਸਾਰ ਗਿਆਨ ਆ, ਨਿਚੋੜ ਆ। ਅਸੀਂ ਜ਼ੁਬਾਨੀ ਤਾਂ ਇਹ ਗੱਲ ਕਹਿ ਦਿੰਦੇ ਹਾਂ, ਪਰ ਸਾਨੂੰ ਗੁਰਬਾਣੀ ਦੇ ਵਿੱਚ ਇਹਦਾ ਕੋਈ ਸਬੂਤ ਚਾਹੀਦਾ ਵੀ ਇਹ ਸਾਰ ਕਿਹਨੂੰ ਕਿਹਾ ਗਿਆ। ਤਾਂ ਉਹਦੇ ਅਰਥ ਇਹ 1228 ਪੇਜ 'ਤੇ ਇਹ ਪਏ ਨੇ, ਹਰੀ ਕੇ ਨਾਮ ਕੀ ਮਤ ਸਾਰ। ਜਿਹੜੀ ਹਰੀ ਦੇ ਨਾਮ ਦੀ ਮੱਤ ਆ, ਹਰੀ ਕੇ ਨਾਮ ਕੀ ਮੱਤੀ। ਹਰੀ ਕੀ ਹੁੰਦਾ? ਹਰੀ ਇੱਕ ਗੁਣਵਾਚਕ ਨਾਮ ਆ। ਉਹ ਗਿਆਨ ਜਿਹੜਾ ਇਸ ਜੀਵ ਦੇ ਮੁੜ ਤੋਂ ਹਰਾ ਕਰ ਦਿੰਦਾ, ਉਹ ਤੱਤ ਗਿਆਨ, ਇਸ ਦੀ ਅਸਲੀਅਤ ਦਾ ਗਿਆਨ। ਅਸੀਂ ਆਪਣੇ ਆਪ ਨੂੰ ਭੁੱਲੀ ਬੈਠੇ ਹਾਂ। ਜਦੋਂ ਸਾਨੂੰ ਆਪਣਾ ਆਪ ਪਤਾ ਲੱਗ ਗਿਆ, ਅਸੀਂ ਮੁੜ ਤੋਂ ਹਰੇ ਹੋ ਗਏ। ਇਹ ਹਉਮੈ ਦਾ ਵਹਿਮ ਆ, ਭਰਮ ਆ ਸਾਨੂੰ। ਇਹ ਭਰਮ ਦਾ ਖਤਮ ਹੋ ਜਾਣਾ ਹੀ ਹਰਾ ਹੋ ਜਾਣਾ ਹੁੰਦਾ। ਇਹ ਅਸੀਂ ਅਰਥ ਗੁਰਬਾਣੀ ਵਿੱਚੋਂ ਹੀ ਲੱਭੇ ਨੇ। ਇਹ ਅਰਥਾਂ ਦੀ PDF ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਿਆ, ਉੱਥੋਂ ਡਾਊਨਲੋਡ ਕੀਤੀ ਜਾ ਸਕਦੀ ਆ। ਉਹ ਸਾਰੇ ਕਿੱਥੇ ਕਿਹੜੇ ਪੇਜ 'ਤੇ ਕਿੰਨੇ ਕਿੱਥੇ ਅਰਥ ਪਏ ਨੇ। ਹੁਣ ਜਿਵੇਂ ਸਾਰ ਦਾ ਅਰਥ 1228 ਪੇਜ 'ਤੇ ਪਿਆ, ਐਵੇਂ ਐਵੇਂ ਸਾਰੇ ਖੋਜ ਰਹੇ ਆ। ਗੁਰਬਾਣੀ ਆਪਣੇ ਅਰਥ ਆਪ ਹੀ ਦੱਸ ਰਹੀ ਆ। ਉਹ ਸਾਰੇ ਖੋਜੇ ਹੋਏ, ਜੋ ਵੀ ਜਿੰਨੇ ਖੋਜੇ ਗਏ ਨੇ, ਉਹ ਉੱਥੇ PDF ਦੇ ਵਿੱਚ ਪਏ ਨੇ। ਹਰ ਸਾਲ ਉਹ ਅਪਡੇਟ ਹੁੰਦੀ ਰਹੂਗੀ। ਉਹ ਗਿਆਨ ਜੋ ਸਾਨੂੰ ਮੁੜ ਤੋਂ ਹਰਾ ਕਰਦਾ, ਉਹ ਗਿਆਨ ਹਰੀ ਕਹਾਉਂਦਾ। ਉਹ ਹਰੀ ਕੇ ਨਾਮ ਕੀ, ਉਹ ਹਰੀ ਦੇ ਗਿਆਨ ਦੇ ਭੰਡਾਰ ਵਾਲੀ ਮੱਤ ਆ, ਜਿਹਦੇ ਕੋਲੋਂ ਸੱਚ ਦਾ ਗਿਆਨ, ਮਤਲਬ ਸਾਡੇ ਆਪਣੇ ਆਪ ਦਾ ਮੂਲ ਦਾ ਗਿਆਨ ਜਿਹਦੇ ਕੋਲ ਹੈਗਾ, ਬੁੱਧੀ ਕੋਲ, ਉਹ ਬੁੱਧੀ ਸਾਰ ਬੁੱਧੀ ਆ। ਜਿਸ ਮੱਤ ਕੋਲ ਉਹ ਗਿਆਨ ਆ, ਉਹ ਮੱਤ ਹੀ ਸਾਰ ਆ। ਇਹ ਲਿਖਤੀ ਰੂਪ ਦੇ ਵਿੱਚ 1228 ਪੇਜ 'ਤੇ ਇਹ ਸਾਰ ਦੇ ਅਰਥ ਪਏ ਨੇ। ਇਸ ਨੂੰ ਅਸੀਂ ਹਰੀ ਪੜ੍ਹਦੇ ਹਾਂ, ਹਰ ਹਰ ਵੀ ਕਹਿੰਦੇ ਨੇ, ਪਰ ਇਹ ਹਰੀ ਆ। ਇੱਥੋਂ ਹੀ ਦੋ ਕੁ ਪੇਜ ਅੱਗੇ ਜਾ ਕੇ 1230 ਤੇ ਅਖੀਰ ਤੇ ਜਾ ਕੇ ਲਾਈਨ ਆਉਂਦੀ ਹੈ, ਜਾਤੀ ਜਨਮ ਕੁਲ ਖੋਈਐ ਹਉ ਗਾਵਉ ਹਰੀ ਹਰੀ। ਇਹ ਦੋਏ ਸਪੈਲਿੰਗ ਆ ਗਏ, ਰਾਰੇ ਨੂੰ ਸਿਹਾਰੀ ਵੀ ਆ ਗਈ, ਰਾਰੇ ਨੂੰ ਬਿਹਾਰੀ ਵੀ ਆ ਗਈ। ਕਹਿੰਦੇ ਜਾਤ ਵੀ ਛੱਡ ਦੇਵਾਂ ਵੀ ਮੈਂ ਇਹ ਜਾਤ 'ਚ ਜੰਮਿਆ, ਉਹ ਵੀ ਛੱਡੇ ਤੇ, ਕੁੱਲ ਮਤਲਬ ਗੋਤ ਘਰਾਣਾ ਛੱਡੇ ਤੇ, ਕਹਿੰਦੇ ਉਹ ਖੋਏ ਤੇ ਹਰੀ ਹਰੀ ਗਾਉਣੀ ਆ। ਇਹ ਬੁੱਧੀ ਕਹਿ ਰਹੀ ਆ, ਇਹਨੂੰ ਆਪਾਂ ਹਰ ਹਰੀ ਨਹੀਂ ਪੜ੍ਹ ਸਕਦੇ। ਮਤਲਬ ਇਹਨਾਂ ਨੇ ਦੋਏ ਸ਼ਬਦ ਇੱਕ ਲਾਈਨ ਦੇ ਵਿੱਚ ਲਿਖ ਕੇ ਇਹ ਸਿਖਾਤਾ ਕਿ ਇਹ ਹਰੀ ਹੀ ਪੜ੍ਹਨਾ। ਇਸ ਤਰ੍ਹਾਂ ਇਹ ਅਸੀਂ ਵਿੱਚੋਂ ਖੋਜ ਕੇ ਆਪ ਬੁੱਝਣਾ ਕਿ ਕਿਹੜੇ ਸ਼ਬਦ ਨੂੰ ਕਿਵੇਂ ਬੋਲਿਆ ਜਾਂਦਾ, ਕੀ ਸਪੈਲਿੰਗ ਨੇ। ਜਿਵੇਂ ਇਹਨੂੰ ਮਹੱਲਾ ਪੰਜਵਾਂ ਬੋਲਿਆ ਜਾਂਦਾ, ਇਹਨੂੰ ਮਹੱਲਾ ਪੰਜ ਨਹੀਂ ਪੜ੍ਹਿਆ ਜਾਂਦਾ, ਪੰਜਵਾਂ ਕਿਹਾ ਜਾਂਦਾ। ਉਹ ਅਸੀਂ ਕਿੱਥੋਂ ਸਿੱਖਿਆ? ਕਿਉਂਕਿ ਗੁਰਬਾਣੀ ਵਿੱਚ ਹੀ ਇੱਕ ਦੋ ਥਾਂ 'ਤੇ ਇਸ ਨੂੰ ਇਸ ਤਰੀਕੇ ਨਾਲ ਨਾ ਲਿਖ ਕੇ ਪੱਪੇ ਦੇ ਉੱਤੇ ਟਿੱਪੀ, ਜੱਜਾ, ਵਾਵੇ ਕੰਨਾ, ਪੰਜਵਾਂ ਲਿਖਿਆ ਹੋਇਆ। ਉਹਨੂੰ ਉੱਥੇ ਆ ਨਹੀਂ ਲਿਖਿਆ ਹੋਇਆ, ਪੰਜਵਾਂ ਲਿਖਿਆ ਹੋਇਆ ਅੱਖਰ ਵਰਤ ਕੇ। ਉਹ ਸਿਖਾਉਣ ਦਾ ਤਰੀਕਾ ਕਿ ਇਹ ਸ਼ਬਦ ਨੂੰ ਐਵੇਂ ਪੜ੍ਹਨਾ। ਇਸ ਤਰ੍ਹਾਂ ਗੁਰਮਤ ਨੂੰ ਗੁਰਮਤੀ, ਤੱਤੇ ਨੂੰ ਬਿਹਾਰੀ ਪਾ ਕੇ ਵੀ ਲਿਖਿਆ ਹੋਇਆ ਕਈ ਥਾਵੇਂ। ਉੱਥੇ ਸਿਖਾਤਾ ਵੀ ਗੁਰਮਤ ਨੂੰ ਗੁਰਮਤ ਨਹੀਂ ਪੜ੍ਹਨਾ, ਗੁਰਮਤੀ ਪੜ੍ਹਨਾ। ਇਹ ਗੁਰਬਾਣੀ ਸਾਨੂੰ ਸਭ ਕੁਝ ਸਿਖਾਉਂਦੀ ਆ, ਸਾਰਾ ਕੁਝ ਦੱਸਦੀ ਆ, ਜੇ ਅਸੀਂ ਧਿਆਨ ਨਾਲ ਖੋਜ ਵਿਚਾਰ ਕੇ ਪੜ੍ਹੀਏ ਕਿ ਪ੍ਰੋਨਾਂਸੀਏਸ਼ਨ ਕਿਵੇਂ ਕਰਨੀ ਹੈ ਸ਼ਬਦ ਦੀ, ਸ਼ਬਦ ਨੂੰ ਕਿਵੇਂ ਉਚਾਰਨਾ, ਉਹ ਵੀ ਸਿਖਾਉਂਦੀ ਆ ਸਾਰਾ ਕੁਛ। ਪਰ ਜੇ ਕੋਈ ਸਿੱਖ ਇਸ ਨੂੰ ਖੋਜ ਕੇ ਪੜ੍ਹੇ ਵਿਚਾਰੇ, ਤਾਂ ਇਹ ਗੱਲਾਂ ਉਹ ਸਿੱਖ ਸਕਦਾ। ਸਿੱਖਣ ਵਾਲਾ ਹੀ ਸਿੱਖ ਆ, ਸੱਚ ਦਾ ਗਿਆਨ ਸਿੱਖਣ ਵਾਲਾ।